ਓਦਾਂ ਪੰਮਾ ਦਾਦੀ ਤੇਰੀ ਦੀ ਉਮਰ ਭਾਵੇਂ ਜਿੰਨੀ ਮਰਜ਼ੀ ਹੋ ਗਈ ਸੀ, ਪਰ ਹਜੇ ਵੀ ਚੰਗੀ ਸੀ। ਮੈਥੋਂ ਤੇ ਭੂਆ ਤੇਰੀਆਂ ਕਿਤੇ ਰੋਂਦੀਆਂ ਵੇਖੀਆਂ ਨਹੀਂ ਸੀ ਜਾਂਦੀਆਂ, ਕਿੱਦਾਂ ਵਿਚਾਰੀਆਂ ਤਰਲੇ ਲੈਂਦੀਆਂ ਸੀ। ਆਂਦੇ ਹੁੰਦੇ ਨਾ ਮਾਂ ਧੀਆਂ ਨੂੰ ਤੇ ਮਾਂ ਪਿਓ ਸਦਾ ਚਾਹੀਦਾ।
ਉਹ ਤੇ ਗੱਲ ਤੁਹਾਡੀ ਮੰਮੀ ਬਿਲਕੁਲ ਠੀਕ ਆ, ਪਰ ਹੁਣ ਕਰ ਵੀ ਬੰਦਾ ਕੀ ਸਕਦਾ ਵਾ? ਜਦੋਂ ਸਿਹਤ ਬਜ਼ੁਰਗ ਹੋ ਜੇ ਨਾ, ਉੱਥੇ ਜਾ ਕੇ ਬੰਦੇ ਦਾ ਜ਼ੋਰ ਨਹੀਂ ਚੱਲਦਾ। ਹੁਣ ਕਿੰਨਾ ਇਲਾਜ ਕਰਾਇਆ ਤੁਹਾਡੇ ਸਾਹਮਣੇ, ਪਰ ਨਹੀਂ, ਉਹ ਕੋਈ ਵਾਹ ਪੇਸ ਨਹੀਂ ਚੱਲੀ। ਪਰ ਇੱਕ ਗੱਲ ਹੈਗੀ ਮੰਮੀ, ਮੈਨੂੰ ਤੇ ਆਪ ਬੜਾ ਹੀ ਹੋਰ ਤਰ੍ਹਾਂ ਹੋਣ ਡਿਆ ਵਾ। ਮੇਰੀ ਦਾਦੀ ਨੇ ਨਾ ਝੱਟ ਹੀ ਆ ਜਾਣਾ, ਤੇ ਮੈਂ ਕਈ ਵਾਰੀ ਕੰਧ ਥਾਣੀ ਵੇਖਣਾ ਤੇ ਉਹਨੇ ਤੁਰੀ ਆਉਂਦੀ ਹੋਣਾ, ਤੇ ਮੈਂ ਇਹਨਾਂ ਨੂੰ ਕਹਿਣਾ ਜਾ ਕੇ ਲੈ ਆਓ। ਕਦੀ ਕਰਨ ਨੇ ਉਹ ਮੋੜ ਤੋਂ ਲੈਣ ਚੱਲ ਜਾਣਾ, ਕਦੀ ਇਹਨਾਂ ਨੇ ਆਪ ਚੱਲ ਜਾਣਾ। ਤੇ ਚੱਲ ਬਜ਼ੁਰਗ ਬੰਦਾ ਵਾ, ਤੁਰ ਕੇ ਕਿੱਥੇ ਆਊਗੀ, ਤੇ ਅੱਡੇ ਤੋਂ ਹੀ ਚੜਾ ਲਿਆਉਂਦੇ ਆ।
ਨਹੀਂ ਇਹ ਤੇ Gurnam ਨਾਲ ਵੀ ਬੜਾ ਕਰਦੀ ਹੁੰਦੀ ਸੀ।
ਵੇ
ਇਹ ਵੇਖ ਲਾ ਨਖੱਤਾ ਕਿਤੇ ਤੁਰਿਆ ਨੀ ਨਾਲ ਵੀ। ਜੇ ਦੱਸ ਤੂੰ ਘੜੀ ਉਹ ਗੱਲ ਜਾਂਦੀ ਵਾਰੀ ਦਾ ਮੂੰਹ ਵੇਖ ਲੈਂਦਾ ਤੇ ਕੀ ਤੈਨੂੰ ਫਰਕ ਪੈ ਚੱਲਿਆ ਸੀਗਾ।
ਭਾਜੀ ਆਲੂ ਚਾਹ।
ਲਿਓ। ਗਰਮੀ ਤਾਂ ਆਈਆਂ ਸਾਮਾਂ ਪੈ ਗਈਆਂ ਵਾਂ।
ਨਾ ਭਾਜੀ, ਅਜੇ ਤੱਕ ਤੇ ਆਈਆਂ ਨਹੀਂ ਆ। ਵੇਲੋ ਸਵੇਰ ਦੀਆਂ ਗਈਆਂ, ਇਹਨਾਂ ਨੂੰ ਕਿਤੇ ਹੈ ਫਿਕਰ ਮਾਸਾ ਘਰ ਦਾ ਕਿ ਆਪਾਂ ਜਾਈਏ ਘਰ ਮੁੜੀਏ? ਕਦੋਂ ਦੀਆਂ ਗਈਆਂ ਵਾ। ਓਦਾਂ ਭਾਜੀ ਇੱਕ ਗੱਲ ਵਾ, ਤੁਸੀਂ ਉਹਨੂੰ ਮਾੜਾ ਜਿਹਾ ਫੋਨ ਤੇ ਮਨਾ ਕੀਤਾ ਤੇ ਉਸੇ ਵੇਲੇ ਫੂੰ ਫੂੰ ਕਰਦੀ ਪਾ ਕੇ ਕੱਪੜੇ ਤੇ ਦੌੜ ਗਈ। ਉਹਨੂੰ ਬਥੇਰਾ ਮੰਮੀ ਨੇ ਕਿਹਾ ਕਿ ਮੈਂ ਸਮਝਾਉਂਦੀ ਆ Gurnam ਨੂੰ ਤੇ ਉਹਨੂੰ ਫੋਨ ਕਰਦੇ ਆ ਕਿ ਘਰ ਆ ਵੀ ਜਾਣਾ ਉਹਨੇ ਵੀ, ਪਰ ਉਹਨੇ ਨਹੀਂ, ਉਹਨੇ ਬੁੱਢੀ ਨੇ ਸੁਣੀ। ਕਹਿੰਦੀ ਬਸ ਤੂੰ ਚੱਲ ਮੰਮੀ, ਤੂੰ ਵੀ ਜਾਣਾ ਤੇ ਜਾ, ਨਹੀਂ ਜਾਣਾ ਤੇ ਤੂੰ ਵੀ ਘਰ ਰਹਿ, ਆਪਾਂ ਮੈਂ ਕੱਲੀ ਨੇ ਚੱਲ ਜਾਣਾ ਵਾ। ਇੱਥੋਂ ਤੱਕ ਆਂਦੀ ਉਹਨੂੰ ਮੰਮੀ ਨੂੰ।
ਕੋਈ ਗੱਲ ਨਹੀਂ, ਕਰਦੀ ਨਾ ਫੂੰ ਫੂੰ ਤੇ ਕਰਦੀ ਰਵੇ ਨਾ। ਗਰਮੀ ਤੇ ਮੈਂ ਜਾਣਾ ਸੀ ਨਾ ਤੁਰਨਾ ਸੀ, ਸਿੱਧੀ ਗੱਲ।
ਚੱਲ ਨਹੀਂ ਗਿਆ ਤੇ ਮੰਮੀ ਨਾ ਸਹੀ, ਇਹ ਤੋਂ ਬਿਨਾ ਕਿਹੜਾ ਮੇਰੀ ਦਾਦੀ ਦੇ ਸੰਸਕਾਰ ਨਹੀਂ ਹੋਇਆ, ਸਾਰੇ ਕੰਮ ਹੀ ਹੋ ਗਏ ਆ। ਪਰ ਇਹ ਗੱਲ ਜਿਹੜੀ ਆ ਨਾ, ਮੈਨੂੰ ਸਾਰੀ ਉਮਰ ਯਾਦ ਰਹੂਗੀ ਵੀ ਇਹਨੇ ਮੇਰੇ ਇਹੋ ਜਿਹੇ ਟਾਈਮ ਤੇ ਆਹ ਗੱਲ ਕੀਤੀ।
ਚੱਲ ਕੋਈ ਨੀ, ਟੈਨਸ਼ਨ ਨਹੀਂ ਲਈਦੀ, ਮੈਂ ਤੇ ਤੇਰੇ ਨਾਲ ਹੈ ਹੀ ਆ ਨਾ।
ਭਾਜੀ ਓਦਾਂ ਨਾ ਮੈਨੂੰ ਵੀ ਕਹਿੰਦੀ ਸੀ ਕਿ ਗੁਰਮੀਤ ਤੂੰ ਵੀ ਚੱਲ ਨਾਲ, ਤੇ ਮੈਂ ਆਖਿਆ ਕਿ ਓਦਾਂ ਤੇ ਮੈਨੂੰ ਘਰ ਸਿਖਾਉਂਦੀ ਨੂੰ ਤੂੰ ਵੇਖ ਕੇ, ਤੇ ਹੁਣ ਤੂੰ ਨਾਲ ਖੜ ਕੇ ਆਪਣੇ ਰਿਸ਼ਤੇਦਾਰ ਦੇ ਨੰਬਰ ਬਣਾਉਣੀ ਆ ਕਿ ਮੈਂ ਆਪਣੀ ਦਰਾਣੀ ਸਾਣੀ ਦੇ ਨਾਲ ਬੜਾ ਚੰਗਾ ਰਹਿਨੀ ਆ। ਮੈਂ ਤਾਂ ਸਾਫ਼ ਨਾ ਕਰ ਦਿੱਤੀ ਕਿ ਮੈਂ ਨਹੀਂ ਜਾਣਾ ਹੈਗਾ।
ਚੱਲ ਵਧੀਆ ਕੀਤਾ ਤੂੰ ਨਹੀਂ ਕੀਤੇ, ਗੱਲਾਂ ਹੀ ਸੁਣਨੀਆਂ ਸੀ ਜਾ ਕੇ ਨੇ ਘੜੂਸਾ ਛੱਡਣੀਆਂ ਤੇਰੇ ਨਾਲ ਜਾ ਕੇ ਨੇ।
ਚਲਾਈ ਜਾਨਾ ਫੋਨ?
ਆ ਮੰਮੀ ਆਇਆ ਪੈਲੀ ਨਹਾ ਨੂੰ ਕੇ ਹੁਣੇ ਮੈਂ ਬੈਠਾ ਚਾਹ ਪੀਤੀ, ਗਰਮੀ ਦਿੱਤੀ ਮੈਨੂੰ ਚਾਹ।
ਨਾ ਮੈਨੂੰ ਇੱਕ ਗੱਲ ਦੱਸ ਵੀ ਤੈਨੂੰ ਕੋਈ ਸ਼ਰਮ ਹਯਾ ਥੋੜੀ ਬਹੁਤੀ ਹੈਗੀ ਹੈ ਕਿ ਨਹੀਂ?
ਕੀ ਆ ਮਾਤਾ, ਬੜੀ ਗਰਮੀ ਚੁੱਭਣੀ ਆਈ ਆ, ਪਾਣੀ ਪਣੀ ਪੀ ਠੰਡਾ ਚੰਗਾ।
ਤੇ ਪਾਣੀ ਤੇ ਮੈਂ ਪੀ ਲੂੰਗੀ। ਉੱਥੇ ਪਤਾ ਕਿੰਨੀ ਮੁਸ਼ਕਲ, ਕਮ ਸੋ ਕਮ ਬੰਦਾ ਮਰੇ ਤੇ ਤੇ ਜਾਵੇ, ਜੇ ਓਦਾਂ ਨਹੀਂ ਜਾਣਾ ਤੇ ਇਹਨਾਂ ਫੋਨਾਂ ਨੇ ਕੀ ਦੇ ਦੇਣਾ ਵਾ? ਤੇਰਾ ਤਾਂ ਹੁਣੇ ਹੀ ਖੂਨ ਇੰਨਾ ਸਫੇਦ ਹੁੰਦਾ ਜਾਣ ਡਿਆ ਵਾ ਤੇ ਗਾਂਹ ਹੋ ਕੇ ਕੀ ਬਣੂਗਾ? ਉੱਥੇ ਸਾਰੀ ਦੁਨੀਆ ਨੇ ਮੈਨੂੰ ਪੁੱਛਿਆ ਵੀ Gurnam ਨਹੀਂ ਆਇਆ, ਪ੍ਰਾਹੁਣਾ ਨਹੀਂ ਆਇਆ, ਲੋਕੀ ਮੂੰਹ ਜੋੜ ਜੋੜ ਗੱਲਾਂ ਕਰਦੇ ਸੀ। ਉੱਥੇ ਮੈਂ ਕੀ ਜਵਾਬ ਦਿੰਦੀ ਉਹਨਾਂ ਨੂੰ?
ਮਾਤਾ, ਕਰਦੇ ਨਾ ਗੱਲਾਂ ਤੇ ਕਰੀ ਜਾਣ, ਮੈਨੂੰ ਕੋਈ ਪਰਵਾਹ ਨਹੀਂ ਆ। ਮੈਂ ਠੇਕਾ ਨਹੀਂ ਲੈ ਜਾਣਦਾ ਇਹਦਾ ਇਹਦੇ ਨਾਲ ਰੋ- ਸਾਰੀ ਉਮਰ ਕੋਈ ਨਾ ਮਰਿਆ ਜਾਣਾ ਉੱਥੇ।
ਮੈਂ ਏਦਾਂ ਨਹੀਂ ਬੋਲੀਦਾ ਹੋਈਦਾ, ਅਸੀਂ ਪਾਣੀ 'ਚ ਨਹੀਂ ਬੱਧੇ, ਅਸੀਂ ਵੀ ਮਰਨਾ ਕੱਲ ਨੂੰ। ਜਦੋਂ ਤੇਰੀ ਮਾਂ ਮਰੂ ਤੇ ਜੇ ਕੋਈ ਨਾ ਆਇਆ ਨਾ ਤੇ ਫੇਰ ਲੋਕਾਂ ਨੇ ਆਖਣਾ ਲੈ ਇਹਦੇ ਸਹੁਰੇ ਨਹੀਂ ਆਏ, ਤੇ ਜੇ ਤੂੰ ਸਹੁਰੇ ਜਾਵੇਂਗਾ ਤੇ ਕੋਈ ਤੇਰੇ ਆਊਗਾ?
ਵੇਖਾਂ ਹਾਂ ਕਿੱਦਾਂ ਆਉਂਦਿਆਂ ਹੀ ਬੁੱਢੀ ਬੋਲਣ ਡਈ ਆ। ਇਹ ਤੇ ਪੰਮੋ ਦੀ ਬੋਲੀ ਬੋਲਣ ਡੈ ਪਈ ਆ। ਪਤਾ ਨੀ ਕੀ ਰਾਹ ਚ ਭੜਕਾਉਂਦੀ ਰਹੀ ਆ ਇਹਨੂੰ ਬੁੱਢੀ ਨੂੰ, ਇਹਦੇ ਕੰਨ ਭਰਦੀ ਰਹੀ ਆ। ਆਉਂਦਿਆਂ ਆਣ ਕੇ ਭਾਜੀ ਦੇ ਦਿਵਾਲੇ ਹੋਈ ਆ। ਮੈਂ ਤੇ ਮਸਾਂ ਹੀ ਪੰਮੋ ਦੇ ਖਿਲਾਫ ਭਾਜੀ ਨੂੰ ਭੜਕਾਇਆ ਸੀ, ਇਹ ਨਾ ਹੋਵੇ ਕਿ ਮੇਰਾ ਸਾਰਾ ਕੀਤੇ ਕਰਾਏ ਤੇ ਪਾਣੀ ਫੇਰ ਦੇ। ਇਹਨੂੰ ਮੈਂ ਜਾ ਕੇ ਪਾਣੀ ਪਿਲਾਵਾਂ ਠੰਡਾ ਤੇ ਗੱਲ ਪਲਟੇ ਮਾਸਾ।
ਮਾਤਾ, ਜਿਹਨੇ ਨਹੀਂ ਆਉਣਾ ਨਾ ਨਾ ਆਵੇ। ਜੇ ਤੂੰ ਮਰ ਗਈ ਨਾ, ਮੈਂ ਤੇਰਾ ਕੱਲਾ ਸੰਸਕਾਰ ਕਰ ਲੂੰਗਾ, ਕੋਈ ਲੋੜ ਨਹੀਂ ਕਿਸੇ ਦੀ ਆਉਣ ਦੀ ਇੱਥੇ।
ਵੇ ਕੋਈ ਸਿਆਣਪ ਵਾਲੀ ਗੱਲ ਨਹੀਂ ਆ, ਉਹ ਤੇਰੀ ਜਨਾਨੀ ਆ, ਜੇ ਉਹਨੇ ਤੈਨੂੰ ਨਹੀਂ ਕਹਿਣਾ ਤੇ ਉਹ ਕਿਹਨੂੰ ਕਹੂਗੀ? ਨਾਲੇ ਸਿਆਣੇ ਕਹਿੰਦੇ ਹੁੰਦੇ ਆ, ਕੱਲੇ ਰੁੱਖ ਦੀ ਕੋਈ ਸਾਵੇਂ ਨਹੀਂ ਬਹਿੰਦਾ, ਭੈਣ ਭਰਾਵਾਂ ਨਾਲ ਵੱਡੇ ਹੋਈਦਾ ਵਾ। ਤੂੰ ਕੱਲਾ ਹੋ ਜਾਏਗਾ?
ਹੋ ਜਾਊਂਗਾ ਮੈਂ ਮੈਂ ਉਹਦੇ ਰਿਸ਼ਤਾ ਦੇ ਨਹੀਂ ਜਾਣਾ, ਜੋ ਕਹਿਤਾ ਨਾ ਬਸ ਕਹਿਤਾ। ਮੇਰੇ ਲੋ ਮਰਨ ਜੀਣ ਜੋ ਮਰਜ਼ੀ ਕਰਨ, ਤੇ ਨਾ ਮੈਨੂੰ ਗਾਂਹ ਤੋਂ ਆਖਿਆ ਵੀ ਨਾਲ ਤੁਰ, ਸਿੱਧੀ ਗੱਲ ਆ ਨਾ।
ਇਹ ਅੜੀ ਜਿਹੜੀ ਚੰਗੀ ਨਹੀਂ ਹੁੰਦੀ।
ਮੰਮੀ, ਪਾਣੀ ਲਓ।
ਮੇਰੇ ਲਈ ਚੰਗੀ ਐ।
ਮੰਮੀ, ਓਦਾਂ ਤੁਸੀਂ ਵੀ ਨਾ ਹੱਦ ਹੀ ਕਰਦੇ ਜੇ। ਭਾਜੀ ਸਵੇਰ ਦੇ ਪੈਲੀਆਂ 'ਚ ਖਪਣ ਡਏ ਆ ਤੇ ਹੁਣੇ ਆਣ ਕੇ ਤੇ ਉਹਨਾਂ ਨੇ ਚਾਹ ਹੀ ਘੁੱਟ ਪੀਤੀ ਤੇ ਤੁਸੀਂ ਆਉਂਦੇ ਹੀ ਉਹਦੇ ਪਲਦੀ ਤੇ ਤੇਲ ਪਾਉਣ ਡੈ ਪਏ ਆਣ ਕੇ।
ਨਹੀਂ ਤੂੰ ਮੈਨੂੰ ਜ਼ਿਆਦੀਆਂ ਮੱਤਾਂ ਨਾ ਦੇ। ਮੇਰੀ ਪਤਾ ਉੱਥੇ ਕਿੰਨੀ ਬੇਇੱਜ਼ਤੀ ਹੋਈ ਹੈਗੀ ਰਿਸ਼ਤੇਦਾਰਾਂ 'ਚ? ਅਗਲੇ ਚਾਚੇ ਤਾਇਆਂ ਦੇ ਜਵਾਈ ਆਏ ਸੀ ਸਾਰੇ, ਅਗਲੇ ਬਾਰ-ਬਾਰ ਪੁੱਛਦੀਆਂ ਸੀ ਭਾਜੀ ਕਿਉਂ ਨਹੀਂ ਆਇਆ, ਭਾਜੀ ਕਿਉਂ ਨਹੀਂ ਆਇਆ? ਮੈਂ ਉੱਥੇ ਕੀ ਜਵਾਬ ਦਿੰਦੀ ਕੱਲੇ ਕੱਲੇ ਨੂੰ?
ਤੇ ਫਿਰ ਕੀ, ਭਾਜੀ ਨਹੀਂ ਗਿਆ, ਹੁਣ ਭਾਜੀ ਨੂੰ ਗੁੱਸਾ ਹੀ ਪੰਮੋ ਦੀਦੀ ਤੇ, ਤੇ ਉਹ ਫਿਰ ਕੀ ਕਰਦੇ ਵਿਚਾਰੇ? ਹੁਣ ਚਾਰ ਦਿਨ ਤੇ ਲੱਗਣਾ ਹੀ ਆ ਨਾ ਗੁੱਸਾ ਠੰਡੇ ਹੋਣ ਲੱਗਿਆ, ਤੇ ਉਹਨਾਂ ਨੇ ਤਾਂ ਹੀ ਜਵਾਬ ਦਿੱਤਾ। ਅੱਗੇ ਹਰ ਥਾਂ ਤੇ ਜਾਂਦੇ ਹੀ ਆ ਭਾਜੀ, ਹੁਣ ਐਵੇਂ ਤੁਸੀਂ ਉਹਨਾਂ ਦੇ ਦੁਆਲੇ ਹੋਈ ਜਾਣ ਡੇ ਤੁਸੀਂ।
ਤੂੰ ਉਹਦੀ ਨਾ ਟੈਨਸ਼ਨ ਲੈ, ਤੂੰ ਆਪਣੇ ਕੰਮ ਵੱਲ ਧਿਆਨ ਦੇ, ਉਹਨੂੰ ਮੈਂ ਕਰ ਲੂੰਗੀ ਆਪੇ ਸਹੀ। ਮੈਨੂੰ ਜਾਂਚ ਵਾ, ਮੁੰਡਾ ਮੇਰਾ ਹੀ ਆ ਨਾ, ਕਰਨਾ ਆਉਂਦਾ ਮੈਨੂੰ ਉਹਨੂੰ ਸੈੱਟ।
ਚੱਲ ਮੈਨੂੰ ਕੀ ਆ, ਜੋ ਮਰਜ਼ੀ ਕਰੋ ਤੁਸੀਂ, ਤੇ ਭਾਜੀ ਦਾ ਗੁੱਸਾ ਮੇਰੇ ਤੇ ਕੱਢੀ ਜਾਣ ਡੇ ਜੇ।
ਬੱਲੇ ਨੀ ਗੁਰਮੀਤੋ, ਬੜੀ ਸਿਆਣੀ ਹੋ ਗਈ ਆ, ਸੱਸ ਨੂੰ ਮੱਤਾਂ ਦਿੰਦੀ ਫਿਰਦੀ।
ਇਹ ਮੈਡਮ ਨਾ ਅੰਦਰ ਬੈਠੀ ਆ ਤੇ ਪੂਰੀ ਮੱਚੀ ਹੋਣੀ ਆ ਮੇਰੇ ਤੇ। ਇਦਾਂ ਕਰਦੀ ਆ, ਇਹਨੂੰ ਠੰਡਾ ਪਾਣੀ ਵੱਡਾ ਗਲਾਸ ਨਾ ਦਿੰਦੀ ਆ ਤੇ ਜਿਹੜਾ ਇਹਦਾ ਸਾਰਾ ਗੁੱਸਾ ਠੰਡਾ ਹੋਵੇ, ਤੇ ਮੂੰਹ ਦੀ ਹੁਣ ਮੈਂ ਮਿੱਠੀ ਬਣ ਕੇ ਰਹਿਣਾ ਇਹਦੇ ਨਾਲ। ਕੱਲ ਨੂੰ ਕੋਈ ਵੀ ਗੱਲ ਹੋ ਜਾਏਗੀ ਨਾ ਤੇ ਇਹਨੇ ਸਾਰਾ ਇਲਜ਼ਾਮ ਮੇਰੇ ਤੇ ਹੀ ਲਾਉਣਾ ਫਿਰ।
ਰੱਬਾ, ਇੰਨਾ ਚੁੰਨੀਆਂ ਦਾ ਵੀ ਕੁਛ ਨਹੀਂ ਹਾਲ, ਪਸੀਨੇ ਨਾਲ ਆਣ ਆਣ ਕੇ ਨਾ ਮੂੰਹ ਹੀ ਵੱਢਿਆ ਗਿਆ ਵਾ। ਸੂਤੀ ਕੱਪੜਾ ਨਾ ਸੂਤੀ ਆ ਅੰਤਰਾ।
ਦੀਦੀ ਆ ਲਓ ਪਾਣੀ, ਆ ਪਾਣੀ ਪੀ ਲਓ। ਦੀਦੀ ਪੀ ਲਓ ਪਾਣੀ। ਪਤਾ ਵਾ ਮੈਨੂੰ ਤੁਹਾਨੂੰ ਮੇਰੇ ਤੇ ਗੁੱਸਾ ਵਾ ਕਿ ਮੈਂ ਨਾਲ ਤੁਹਾਡੇ ਗਈ ਨਹੀਂ ਆ, ਤੇ ਤੁਸੀਂ ਵੀ ਸਿਆਣੇ ਜੇ, ਜੇ ਮੈਂ ਵੀ ਨਾਲ ਚਲ ਜਾਂਦੀ ਤੇ ਘਰ ਕਿੰਨੇ ਵੇਖਣਾ ਸੀ? ਮਾਲ ਡੰਗਰ ਆ ਘਰ ਵਾ, ਤੇ ਭਾਜੀ ਵੀ ਸਵੇਰ ਦੇ ਪੈਲੀਆਂ 'ਚ ਗਏ ਆ, ਤੇ ਉਹ ਲੇਬਰ ਜਿਹੜੀ ਲੱਗੀ ਆ ਉਹਨਾਂ ਨੂੰ ਵੀ ਚਾਹ ਪਾਣੀ ਘਲਾਇਆ ਵਾ। ਇਸ ਕਰਕੇ ਨਿਆਣੇ ਵੀ ਘਰ ਹੀ, ਉਹ ਝੱਟ ਤੁਹਾਨੂੰ ਪਤਾ ਲੜ ਪੈਂਦੇ ਆ, ਤੇ ਮੈਂ ਤਾਈਓ ਮੈਂ ਮਨਾ ਕਰਤਾ ਸੀ ਕਿ ਨਹੀਂ ਮੇਰੇ ਕੋਲ ਨਹੀਂ ਜਾਇਆ ਜਾਣਾ। ਤੇ ਦੁੱਖ ਤੇ ਬੜਾ ਵਾ ਮੈਨੂੰ ਕਿ ਦਾਦੀ ਏਦਾਂ ਹੋਈ ਆ, ਤੇ ਚਲੋ ਉਹ ਤੇ ਬਜ਼ੁਰਗ ਹੀ ਤੇ ਠੀਕ ਵੀ ਨਹੀਂ ਸੀ ਰਹਿੰਦੇ ਹੈਗੇ।
ਚੱਲ ਭੈਣਾ, ਕੀ ਕਰ ਸਕਦੇ ਆ, ਜਿਹਦਾ ਮਰ ਜੇ ਨਾ ਕੋਈ ਉਹਨੂੰ ਹੀ ਦੁੱਖ ਹੁੰਦਾ ਵਾ, ਦੂਜਿਆਂ ਦੀਆਂ ਤੇ ਗੱਲਾਂ ਹੀ ਹੁੰਦੀਆਂ ਵਾ। ਚਲੋ ਕੋਈ ਗੱਲ ਨਹੀਂ, ਜੇ ਨਹੀਂ ਗਈ ਤੇ ਫਿਰ ਕੀ ਹੋ ਗਿਆ, ਤੇਰੇ ਗਿਆ ਕਿਹੜਾ ਉਹਨੇ ਉੱਠ ਖਲੋਣਾ ਹੈਗਾ। ਜੋ ਪਰਮਾਤਮਾ ਨੂੰ ਮਨਜ਼ੂਰ ਆ ਨਾ, ਉਹੋ ਹੀ ਹੋਣਾ ਹੁੰਦਾ ਵਾ।
ਉਹੀ ਤੇ ਮੈਂ ਦੀਦੀ ਕਹਿਣ ਡਈ ਆ ਕਿ ਮਾੜਾ ਤੇ ਬੜਾ ਹੋਇਆ ਵਾ ਦਾਦੀ ਵੱਲੋਂ, ਚਲ ਦੁਨੀਆ ਤੇ ਆਉਣਾ ਤੇ ਇੱਕੋ ਵਾਰੀ ਹੁੰਦਾ ਵਾ, ਤੇ ਪਰ ਮੈਂ ਵੀ ਹੁਣ ਜੇ ਚਲ ਜਾਂਦੀ ਤੇ ਘਰ ਵੀ ਕਿੰਨੇ ਵੇਖਣਾ ਸੀ, ਇਹ ਵੀ ਤੁਸੀਂ ਸੋਚੋ ਨਾ।
ਚੱਲ ਵਧੀਆ ਵਾ, ਤੂੰ ਬੜੀ ਸਿਆਣੀ ਆ, ਸੋਚ ਵਿਚਾਰ ਕਰ ਲੈਨੀ ਆ। ਮੇਰਾ ਕੀ ਆ, ਮੈਨੂੰ ਕਿਹੜੀ ਅਕਲ ਵਾ। ਤੇ ਨਾਲੇ ਇੱਕ ਗੱਲ ਹੈਗੀ ਆ ਗੁਰਮੀਤ, ਜੇ ਕੋਈ ਕਿਸੇ ਨਾਲ ਕਰੂਗਾ ਨਾ, ਕਿਸੇ ਦੇ ਦੁੱਖ ਸੁੱਖ ਤੇ ਜਾਊਗਾ ਤੇ ਆਪਾਂ ਵੀ ਚੱਲ ਜਾਂਗੇ। ਹੁਣ ਤੇ ਗੱਲ ਇਹ ਆ ਵੀ ਹੱਥ ਨੂੰ ਹੱਥ ਹੀ ਆ, ਜਿੱਦਾਂ ਕੋਈ ਚੱਲੂਗਾ ਅਸੀਂ ਵੀ ਉਦਾਂ ਹੀ ਚੱਲ ਪਾਂਗੇ।
ਦੀਦੀ ਤੁਸੀਂ ਤੇ ਫੇਰ ਉਹੋ ਹੀ ਗੱਲਾਂ ਕਰੀ ਜਾਣ ਡੇ ਜੇ, ਤੁਹਾਨੂੰ ਪਤਾ ਤਾਂ ਹੈਗਾ ਵਾ ਸਵੇਰੇ ਕਿੰਨਾ ਖਲਾਰਾ ਪਿਆ ਸੀ, ਸਾਰਾ ਮੈਂ ਚੁੱਕਿਆ ਖਲਾਰਾ ਮਗਰੋਂ। ਤੇ ਤੁਸੀਂ ਐਵੇਂ ਗੁੱਸਾ ਨਾ ਕਰੀ ਜਾਓ ਤੇ ਟੈਨਸ਼ਨ ਨਾ ਲਓ, ਮੈਂ ਤੁਹਾਡੇ ਲਈ ਨਾ ਚਾਹ ਬਣਾ ਕੇ ਲਿਆਉਂਦੀ ਆ ਤੇ ਤੁਸੀਂ ਪਾਣੀ ਪੀਓ ਠੰਡਾ।
ਹਾਏ ਰੱਬਾ, ਸਮਝ ਨਹੀਂ ਆਉਂਦੀ ਇਹ ਜਨਾਨੀ ਦੀ ਵੀ ਕਰਦੀ ਕੀ ਫਿਰਦੀ ਆ। ਜਦੋਂ ਮੈਂ ਇਹਨੂੰ ਜਾਣ ਵੱਲੋਂ ਆਖਿਆ ਸੀ ਤੇ ਉਦੋਂ ਮੈਨੂੰ ਤੋੜ ਕੇ ਜਵਾਬ ਦੇਤਾ, ਤੇ ਹੁਣ ਆਣ ਕੇ ਕਿੱਡੇ ਮੇਰੇ ਨਾਲ ਫੱਫੇ ਕੁੱਟਣ ਡਈ ਆ। ਇਹੋ ਜਿਹੇ ਦੀਦੀ ਤੁਸੀਂ ਤਾਂ ਗੁੱਸਾ ਹੀ ਕਰ ਗਏ ਆ। ਚੱਲ ਕੋਈ ਗੱਲ ਨਹੀਂ, ਮੈਂ ਗੁੱਸਾ ਕਾਹਦਾ ਕਰਨਾ ਵਾ, ਗੁੱਸਾ ਤੇ ਮੈਨੂੰ ਆਪਣੇ ਘਰ ਵਾਲੇ ਤੇ ਹੀ ਆ ਜਿਹੜਾ ਮੇਰੇ ਨਾਲ ਨਹੀਂ ਤੁਰਿਆ। ਇਹ ਤੇ ਫੇਰ ਮੇਰੀ ਸਕਰੀਕਣੀ ਆ, ਇਹਦੇ ਤੇ ਗੁੱਸਾ ਮੈਂ ਕੀ ਕਰਨਾ ਵਾ। ਚੱਲ ਪਾਣੀ ਤੇ ਪੀਵਾਂ ਘੁੱਟ, ਸ਼ੁਕਰ ਆ ਲੈ ਆਈ ਆ।
ਹਾਏ ਰੱਬਾ, ਸਿਰ ਪੀੜ ਬੜੀ ਹੋਣ ਡਈ ਆ। ਕਦੋਂ ਦੇ ਘਰ ਆਏ ਆ, ਕਿਤੇ ਕੁੜੀ ਨੇ ਚਾਹ ਵੀ ਨੀ ਪਿਆਲੀ ਘੁੱਟ। ਏਦਾਂ ਕਰਦੀ ਆ ਤੇ ਆਵਾਜ਼ ਮਾਰਦੀ ਆ ਇਹਨੂੰ। ਨੀ ਗੁਰਮੀਤ, ਗੁਰਮੀਤ।
ਹਾਂਜੀ ਮੰਮੀ।
ਨੀ ਇੱਧਰ ਆ।
ਹਾਂਜੀ।
ਨਹੀਂ, ਇੱਥੇ ਨਾ ਬੜਾ ਹੀ ਮਾੜਾ ਹਾਲ ਹੋਇਆ, ਰੋਂਦੇ ਖਪਦੇ ਵੇਖ ਕੇ ਨਾ ਤੇ ਕਿਤੇ ਸਿਰ ਪਾਟਣ ਡਿਆ ਵਾ। ਤੇ ਏਦਾਂ ਕਰ, ਨਾਲੇ ਮੈਨੂੰ ਗੋਲੀ ਦੇ ਦੇ ਤੇ ਨਾਲੇ ਚਾਹ ਬਣਾ ਘੁੱਟ ਵਧੀਆ ਜੀ।
ਮੈਂ ਰੱਖੀ ਆ ਮੰਮੀ ਚਾਹ, ਮੈਂ ਤੁਹਾਡੇ ਕਹਿਣ ਤੋਂ ਪਹਿਲਾਂ ਹੀ ਚਾਹ ਰੱਖ ਦਿੱਤੀ ਸੀ।
ਤੇ ਰੱਖੀ ਆ, ਤੇ ਏਦਾਂ ਕਰੀ ਵੀ ਉਹਨੂੰ ਪੰਮਾ ਨੂੰ ਵੀ ਘੁੱਟ ਚਾਹ ਦੇਵੀਂ। ਬੜਾ ਹੀ ਉੱਥੇ ਉਹਦਾ ਬੁਰਾ ਹਾਲ ਹੋਇਆ, ਕਿਤੇ ਬੜਾ ਰੋਂਦੀ ਵਿਲਕਦੀ ਸੀਗੀ। ਤੇ ਕੀ ਵਿਚਾਰੀ ਕਰੇ, ਆਂਦੀ ਹੋਣੀ ਆ ਵੀ ਮੇਰੇ ਉਹ ਗੱਲ ਭਰੀ ਪੀਤੀ ਇੱਥੋਂ ਗਈ, ਵੀ ਤੈਨੂੰ ਪਤਾ ਬੰਦੇ ਦੇ ਨਾਲ ਹੀ ਜਨਾਨੀ ਹੁੰਦੀ, ਜਨਾਨੀ ਇਕੱਲੀ ਕਾਹੇ ਜੋਗੀ ਨਹੀਂ ਹੁੰਦੀ, ਇਹ ਨਾਲ ਨਹੀਂ ਤੁਰਿਆ। ਤੇ ਮੈਨੂੰ ਤੇ ਆਪ ਨੂੰ ਬੜੀ ਪਰੇਸ਼ਾਨੀ ਆਉਣ ਡਈ ਆ ਵੀ ਅੱਜ ਜਿੱਥੇ ਉਹਦਾ ਖਲੋਣ ਦਾ ਟਾਈਮ ਸੀ ਉੱਥੇ ਉਹਦੇ ਨਾਲ ਨਹੀਂ ਖਲੋਤਾ। ਤੇ ਚੱਲ ਕੋਈ ਗੱਲ ਨਹੀਂ, ਉਹਨੂੰ ਵੀ ਚਾਹ ਪਾਣੀ ਪਿਆਲ ਤੇ ਉਹਦਾ ਵੀ ਥੋੜਾ ਸਰੀਰ ਹੋਵੇ ਸੈੱਟ, ਤੇ ਨਾਲੇ ਉਹਨੂੰ ਰੋਟੀ ਪਾਣੀ ਵੀ ਖਵਾਲ। ਉਹ
ਕੋਈ ਨਹੀਂ ਮੰਮੀ, ਟੈਨਸ਼ਨ ਨਾ ਲਓ, ਮੈਂ ਤੁਹਾਡੇ ਕਹਿਣ ਤੋਂ ਪਹਿਲਾਂ ਹੀ ਦੀਦੀ ਨੂੰ ਪਾਣੀ ਵੀ ਪਿਆ ਕੇ ਆਈ ਆ ਤੇ ਚਾਹ ਵੱਲੋਂ ਵੀ ਕਹਿ ਕੇ ਆਈ ਆ। ਹੁਣ ਉਹਨਾਂ ਨੂੰ ਮੈਂ ਚਾਹ ਵੀ ਦਿੰਨੀ ਆ। ਮੈਨੂੰ ਤੇ ਅੱਗੇ ਬੜਾ ਪਛਤਾਵਾ ਹੋਣ ਡਿਆ ਵਾ, ਮੈਂ ਦੀਦੀ ਨੂੰ ਕਿਉਂ ਮਨਾ ਕਰ ਦਿੱਤਾ ਸਵੇਰੇ, ਤੇ ਮੈਂ ਨਾਲ ਚੱਲ ਜਾਂਦੀ ਸਗੋਂ।
ਜਾਣਾ ਚਾਹੀਦਾ ਵਾ, ਪਤਾ ਜੇ ਆਪਣਿਆਂ ਨੇ ਨਹੀਂ ਤੁਰਨਾ ਤੇ ਕਿੰਨੇ ਤੁਰਨਾ ਵਾ ਗਾ। ਉੱਥੇ ਪਤਾ ਮੈਨੂੰ ਕਿੰਨੀ ਸ਼ਰਮ ਆਈ, ਨਾ ਤੂੰ ਗਈ ਨਾ Gurnam ਗਿਆ। ਉਹ ਗੱਲ ਬੇਇੱਜ਼ਤੀ ਤੇ ਉੱਥੇ ਮੇਰੀ ਹੋ ਗਈ ਆ, ਤੁਹਾਡਾ ਤੇ ਕੁਝ ਵੀ ਨਹੀਂ ਗਿਆ।
ਮੈਂ ਤੇ ਬਾਅਦ ਚ ਸੋਚਿਆ ਕਿ ਜੋ ਵੀ ਗੱਲਾਂ ਜਿੱਦਾਂ ਮਰਜ਼ੀ ਘਰ ਚ ਆਪਾਂ ਰਹਿੰਦੇ ਆ, ਪਰ ਜਾਣਾ ਚਾਹੀਦਾ ਸੀ ਸਾਨੂੰ ਨਾਲ। ਤੇ ਪਰ ਕੀ ਕਰਦੀ ਫਿਰ, ਘਰ ਵੀ ਕਿੰਨਾ ਖਲਾਰਾ ਸੀ ਤੇ ਨਿਆਣੇ ਵੀ ਘਰੇ ਸੀ, ਤੇ ਜੇ ਇਹਨਾਂ ਨੂੰ ਛੱਡ ਕੇ ਇਦਾਂ ਚੱਲ ਜਾਂਦੇ ਤੇ ਨਿਆਣੇ ਲੜ ਲੜ ਕੇ ਤੁਹਾਨੂੰ ਤਾਂ ਸਾਹਮਣੇ ਨਹੀਂ ਉਹ ਬਖਸ਼ਦੇ ਕਿਸੇ ਨੂੰ।
ਨਹੀਂ, ਜਾਣ ਵਾਲੇ ਥਾਂ ਜਾਣਾ ਪੈਂਦਾ, ਜਦੋਂ ਜਾਣਾ ਹੋਵੇ ਨਾ ਫਿਰ ਕੁਝ ਨਹੀਂ ਵੇਖੀਦਾ। ਆਂਦੇ ਹੁੰਦੇ ਆ ਗ- ਗਮ ਖੁਸ਼ੀਆਂ ਰਹਿ ਜਾਈਏ, ਗਮੀਆਂ ਨਾ ਰਹੀਏ, ਗਮੀ ਤੇ ਜਾਣਾ ਚਾਹੀਦਾ ਵਾ।
ਚੱਲ ਕੋਈ ਨਹੀਂ ਮੰਮੀ, ਮੈਂ ਲੈ ਆਵਾਂ ਚਾਹ ਬਣਾ ਕੇ। ਹਾਏ ਹਾਏ ਰੱਬਾ, ਮੈਂ ਤੇ ਚਾਹ ਧਰ ਕੇ ਤੇ ਮੈਨੂੰ ਉੱਥੇ ਗੱਲੀ ਲਾ ਲਿਆ ਤੇ ਰਿੱਝ ਰਿੱਝ ਕੇ ਹੁਣ ਮਾਸਾ ਕੀ ਰਹਿ ਗਈ ਆ। ਮੈਂ ਏਦਾਂ ਕਰਦੀ ਆ, ਗਲਾਸੀਆਂ 'ਚ ਨਹੀਂ ਪਾਉਂਦੀ, ਇਹਨਾਂ ਨੂੰ ਕੱਪਾਂ 'ਚ ਪਾ ਲੈਣੀ ਥੋੜਾ ਥੋੜਾ। ਕੌਣ ਸਿਆਪਾ ਕਰਦਾ ਫਿਰ ਇੰਨਾ। ਤਾਂ ਬਹਿ ਕੇ ਤੇ ਆਰਡਰ ਮਾਰਨ ਡਈਆਂ ਵਾ, ਚਾਹ ਲੈ ਆ ਤੇ ਕਦੀ ਪਾਣੀ ਲੈ ਆ, ਤੇ ਕਰਕੇ ਵੀ ਦੇਣਾ ਪੈਣਾ ਵਾ। ਔਰ ਮੂੰਹ ਦੇ ਮਿੱਠੇ ਐਵੇਂ ਬਣਿਆ ਜਾਂਦਾ ਵਾ। ਕਿੱਦਾਂ ਪੈ ਗਈਆਂ ਬਹਿ ਗਈਆਂ ਅੰਦਰ ਆਣ ਕੇ ਕਿ ਇਹਨਾਂ ਨੇ ਕਿ ਆ ਗਈਆਂ ਜੇ ਹੁਣ ਅੱਧੀ ਰਾਤ ਨੂੰ, ਤੇ ਕੰਮ ਕਰ ਲੋ ਕੋਈ। ਆ ਲਓ ਮੰਮੀ ਚਾਹ, ਤੇ ਮੈਂ ਦੇਣ ਨੂੰ ਫੜਾਵਾਂ।
ਹਾਏ ਹਾਏ, ਨੀ ਕਿਤੇ ਕੁਛ ਨਹੀਂ ਹਾਲ ਇਹਦਾ ਕੁੜੀ ਦਾ, ਕਿਤੇ ਇਹਨਾਂ ਨੂੰ ਕੁਛ ਰਿੰਨਣਾ ਪਕਾਉਣਾ ਵੀ ਨਹੀਂ ਆਉਂਦਾ। ਚਾਹ ਦੇ ਵਿੱਚ ਕਿੰਨਾ ਲੂਣ ਪਾਇਆ ਵਾ। ਨਾ ਤੂੰ ਚਾਹ ਧਰੀ ਸੀ ਕਿ ਸਬਜ਼ੀ ਧਰਨ ਡਈ ਸੀਗੀ? ਮੇਰਾ ਭਾਵੇਂ ਬੀਪੀ ਵਧਾ ਦੇ। ਇਹਨੂੰ ਗੱਲ ਇਹ ਕਿ ਚੱਲ ਪੰਮੂ ਹੈ ਹੀ ਉਹ ਵੀ ਰੋਟੀ ਪਾਣੀ ਤੇ ਚੱਜ ਨਾਲ ਕਰਦੀ, ਚਾਹ ਪਾਣੀ ਤੇ ਚੰਗਾ ਬਣਾ ਕੇ ਦਿੰਦੀ ਆ ਨਾ। ਇਹਨੂੰ ਤਾਂ ਕਦੇ ਮੌਤ ਪੈ ਜਾਏ। ਤੇ ਗੱਲਾਂ ਵੇਲਾ ਕਿੱਦਾਂ ਟਕੇ ਟਕੇ ਦੀਆਂ ਦਿੰਦੀ ਮੈਨੂੰ ਵੀ ਮੈਂ ਤਾਂ ਸਾਰਾ ਕੁਝ ਕਰ ਲੂੰਗੀ, ਤੇ ਕਰਨਾ ਕੱਖ ਵੀ ਨਹੀਂ ਆਉਂਦਾ।
ਦੀਦੀ, ਆ ਲਓ ਚਾਹ। ਦੀਦੀ, ਚਾਹ ਲੈ ਲਓ।
ਸਿਰ ਪੀੜੀ ਬੜਾ ਕਰਨ ਡਿਆ ਵਾ ਤੇ।
ਉਹ ਫਿਰ ਇਦਾਂ ਦੇ ਕੰਮ ਤੋਂ ਆਓ, ਫਿਰ ਹੋਣੀ ਡੈ ਪੈਂਦੀ ਸਿਰ ਪੀੜ। ਤਾਈਓ ਮੈਂ ਬਣਾ ਕੇ ਲਿਆਈ ਚਾਹ, ਤੁਸੀਂ ਚਾਹ ਪੀਓ, ਪੈ ਜਾਣਾ ਫਰਕ ਇਹਦੇ ਨਾਲ। ਤੇ ਨਾਲੇ ਤੁਹਾਨੂੰ ਮੈਂ ਇੱਕ ਗੱਲ ਕਵਾਂ ਤੇ ਦੱਸਿਓ ਨਾ ਕਿਸੇ ਨੂੰ ਵੀ, ਮੇਰਾ ਨਾਂ ਨਹੀਂ ਵਿੱਚ ਆਉਣਾ ਚਾਹੀਦਾ।
ਕਿਹੜੀ ਗੱਲ ਕਰਨੀ ਤੂੰ ਏਡੀ ਜਿਹੜਾ ਤੇਰਾ ਨਾਂ ਨਾ ਆਵੇ ਵਿੱਚ? ਤੂੰ ਗੱਲ ਕਰ, ਕੋਈ ਗੱਲ ਨਹੀਂ ਮੈਂ ਕਰਦੀ।
ਪਰ ਮੈਨੂੰ ਡਰ ਲੱਗਦਾ, ਪਰ ਨਾ ਨਾ ਮੰਮੀ ਕੋ ਨਾ ਗੱਲ ਕਰਿਓ ਤੁਸੀਂ।
ਹਾਏ ਹਾਏ, ਡਰੀ ਕਾਤੋਂ ਜਾਨੀ ਆ? ਗੱਲ ਕਰੇਂਗੀ ਤੇ ਫੇਰ ਹੀ ਪਤਾ ਲੱਗੂਗਾ।
ਗੱਲ ਇਹ ਆ ਕਿ ਭਾਜੀ ਨੇ ਚੱਲ ਜਾਣਾ ਸੀ ਤੁਹਾਡੇ ਨਾਲ। ਇਹ ਬੁੱਢੜੀ ਨੇ ਫੋਨ ਕੀਤਾ ਸੀ ਭਾਜੀ ਨੂੰ ਕਿ ਕੋਈ ਲੋੜ ਨਹੀਂ ਤੈਨੂੰ ਜਾਣ ਦੀ, ਇੱਥੇ ਤੇ ਸਹੁਰੇ ਕੀ ਕਰਨਾ, ਤੂੰ ਜਾ ਕੇ ਰਮਾਨ ਦੇ ਨਾਲ ਪੈਲੀ ਬੰਨਾ ਵੇਖ ਤੇ ਮੈਂ ਆਪੇ ਉਹਦੇ ਨਾਲ ਚੱਲ ਜਾਣਾ ਵਾ।
ਹਾਏ ਹਾਏ, ਮੈਂ ਵੀ ਸੋਚਾਂ ਵੀ ਮਾਤਾ ਯਕਦਮ ਇੰਨੀ ਬਦਲ ਕਿਉਂ ਗਈ ਆ, ਇੰਨੀ ਮਿੱਠੀ ਮੂੰਹ ਦੀ ਬਣ ਗਈ ਆ, ਇਹਨੂੰ ਹੋ ਕੀ ਗਿਆ ਵਾ? ਨਹੀਂ ਤੇ ਇਹ ਤੇ ਹਰ ਵੇਲੇ ਵੱਢ ਖਾਣ ਨੂੰ ਪੈਂਦੀ ਆ। ਇਹ ਤੇ ਸਾਨੂੰ ਦੋਵਾਂ ਜਾਣੀਆਂ ਨੂੰ ਉਹ ਗੱਲ ਵੀ ਟੁੱਟ ਟੁੱਟ ਕੇ ਪੈਂਦੀ ਆ ਵੀ ਤੁਸੀਂ ਆਹ ਕੰਮ ਨਹੀਂ ਕੀਤਾ, ਉਹ ਨਹੀਂ ਕੀਤਾ, ਬੈਠੀਆਂ ਵਾ।
ਇਹ ਤੇ ਜਦੋਂ ਮੈਨੂੰ ਕਹਿਣ ਗਈ ਨਾ ਕਿ ਤੂੰ ਵੀ ਤਿਆਰ ਹੋ, ਇਹ ਇਸੇ ਕੰਮ ਲਈ ਗਈ ਸੀ। ਮੈਨੂੰ ਆਂਦੀ Gurnam ਨੂੰ ਫੋਨ ਲਾ ਕੇ ਦੇ, ਤੇ ਮੇਰੇ ਕੋਲ ਆਇਆ ਇਹਨੇ ਫੋਨ, ਤੇ ਉਹਨੂੰ ਸਾਫ਼ ਕਹਿੰਦੀ ਕਿ ਤੂੰ ਰਮਾਨ ਦੇ ਨਾਲ ਕੰਮ ਕਰ, ਇੱਥੇ ਆਪਣੇ ਝੋਨੇ ਵੱਲ ਵੇਖ, ਉਧਰ ਮੈਂ ਆਪੇ ਚੱਲ ਜੂੰਗੀ, ਤੈਨੂੰ ਜਾਣ ਦੀ ਨਹੀਂ ਕੋਈ ਲੋੜ ਹੈਗੀ। ਨਾਲੇ ਹੋਰ ਤੇ ਹੋਰ ਦੀਦੀ, ਮੈਨੂੰ ਵੀ ਮਨਾ ਕਰ ਦਿੱਤਾ। ਮੈਂ ਤੇ ਉਸੇ ਵੇਲੇ ਕੱਪੜੇ ਕੱਢ ਲਏ ਤੇ ਤਿਆਰ ਹੋਣ ਲੱਗੀ। ਮੈਨੂੰ ਆਂਦੀ ਕਿ ਕੋਈ ਲੋੜ ਨਹੀਂ ਤੈਨੂੰ ਵੀ ਜਾਣ ਦੀ ਤੇ ਮੈਂ ਆਪੇ ਚੱਲ ਜੂੰਗੀ, ਤੂੰ ਰਮਾਨ ਦੇ ਨਾਲ ਕੰਮ ਵੇਖ ਆਪਣਾ ਘਰ ਦਾ। ਤੇ ਅਮ ਨਾਲੇ ਹੋਰ ਕਹਿੰਦੀ ਮੈਨੂੰ ਕਿ ਇਹਦਾ ਤੇ ਮੈਨੂੰ ਆਪ ਸਿਆਪਾ ਕਰਨਾ ਹੀ ਪੈਣਾ ਵਾ, ਮੈਨੂੰ ਤੇ ਜਾਣਾ ਹੀ ਪੈਣਾ ਵਾ, ਤੇ ਤੁਹਾਨੂੰ ਨਹੀਂ ਕੋਈ ਲੋੜ ਜਾਣ ਦੀ।
ਹਾਏ ਰੱਬਾ, ਮੈਨੂੰ ਤੇ ਸਮਝ ਨਹੀਂ ਆਉਂਦੀ ਕਿ ਇਹ ਬੁੱਢੀ ਸੋਚਦੀ ਕੀ ਆ ਤੇ ਕਰਦੀ ਕੀ ਆ। ਦੱਸ ਵੀ ਇਹ ਕੋਈ ਮਰਨਾ ਜੰਮਣਾ ਕਿਸੇ ਨੇ ਲਿਖਾਇਆ ਵਾ ਵੀ ਇਹ ਸਿਆਪੇ ਕਰਦੀ ਫਿਰਦੀ ਆ? ਰੱਬ ਇਹੋ ਜਿਹੀ ਤੇ ਬਿਪਤਾ ਕਿਸੇ ਨੂੰ ਪਾਵੇ ਹੀ ਨਾ।
ਦੀਦੀ, ਉਹਦਾ ਮੈਨੂੰ ਦੁੱਖ ਤੇ ਬੜਾ ਆਇਆ ਸੀ ਦਾਦੀ ਦਾ, ਤੇ ਘਰ ਆਪਾਂ ਹੀ ਜਿੱਦਾਂ ਮਰਜ਼ੀ ਲੜਦੀਆਂ ਘੁਲਦੀਆਂ ਰਹੀਏ ਤੇ ਪਰ ਸਾਡਾ ਬਣਦਾ ਤੇ ਹੈਗਾ ਹੀ ਨਾ ਮੇਰਾ ਜਾਣਾ। ਤੇ ਬੜਾ ਮੈਨੂੰ ਬਾਅਦ ਵਿੱਚ ਮਹਿਸੂਸ ਹੋਇਆ ਕਿ ਮੈਂ ਦੀਦੀ ਦੇ ਨਾਲ ਗਈ ਨਹੀਂ। ਤੇ ਪਰ ਇੱਕ ਗੱਲ ਹੀ, ਉਹ ਗੱਲ ਨਾ ਕਿਸੇ ਨਾਲ ਮੇਰੀ ਭੈਣ ਬਣ ਕੇ ਕਰੀ। ਮੈਂ ਤਾਂ ਤੈਨੂੰ ਨਾ ਵੱਡੀ ਭੈਣ ਬਣ ਕੇ ਸਮਝ ਕੇ ਨਾ ਤੇ ਇਹ ਸਾਰੀ ਗੱਲ ਤੇਰੇ ਨਾਲ ਮੈਂ ਕੀਤੀ ਓ, ਤੇ ਪਰ ਕਿਸੇ ਦੇ ਨਾਲ ਨਾ ਕਰੀ। ਜੇ ਪਤਾ ਲੱਗ ਗਿਆ ਨਾ ਮਾਤਾ ਨੂੰ ਤੇ ਇਹਨੇ ਤੇ ਮੈਨੂੰ ਘਰੋਂ ਕੱਢ ਦੇਣਾ ਜੁੰਡਿਓ ਫੜ ਕੇ ਬਾਹਰ।
ਨਹੀਂ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਨਹੀਂ ਕਿਸੇ ਨਾਲ ਵੀ ਗੱਲ ਕਰਦੀ। ਹੱਦ ਹੋ ਗਈ ਮੰਮੀ ਵਾਲੀ। ਮੈਂ ਤੇ ਇਹਨੂੰ ਚੰਗੀ ਬੜੀ ਸਮਝਦੀ ਵੀ ਮੇਰੇ ਨਾਲ ਗਈ ਆ, ਪਰ ਮੈਨੂੰ ਇੰਨਾ ਨਹੀਂ ਪਤਾ ਵੀ ਮੰਮੀ ਦਿਲ ਦੀ ਇੰਨੀ ਮਾੜੀ ਆ। ਹਾਏ ਹਾਏ ਰੱਬਾ, ਮੈਂ ਸਾਰੇ ਪਰਿਵਾਰ ਦੀ ਹੋਈ ਮਰਦੀ ਤੇ ਇਹ ਮੇਰੇ ਨਾਲ ਜਿੱਦਾਂ ਰੀਸਾਂ ਕਰਦੇ ਆ, ਮੈਨੂੰ ਬਗਾਨੀ ਸਮਝਦੇ ਆ।
ਮੰਮੀ, ਪੀ ਲਈ ਚਾਹ?
ਹਾਂ, ਪੀ ਲਈ ਆ। ਨਹੀਂ।
ਤੇ ਕੀ ਫਾਇਦਾ ਹੋਇਆ ਤੁਹਾਨੂੰ ਉਹਦੇ ਨਾਲ ਜਾਣ ਦਾ? ਤੇ ਇੰਨੀ ਗਰਮੀ 'ਚ ਤੁਸੀਂ ਗਏ ਵੀ ਉਹਦੇ ਨਾਲ, ਤੇ ਨਾਲੇ ਸੌ ਸੌ ਗੱਲ ਸੁਣਾਉਣ ਡਈ ਆ ਉਹ। ਆਂਦੀ ਮੇਰੀ ਨਾਲ ਜਾ ਕੇ ਤੇ ਬੇਇੱਜ਼ਤੀ ਕਰਾਈ ਇਹਨੇ ਮਾਤਾ ਨੇ ਉੱਥੇ।
ਨਹੀਂ, ਮੈਂ ਉਹਦੀ ਕਾਹਦੀ ਉੱਥੇ ਬੇਇੱਜ਼ਤੀ ਕਰਵਾਤੀ ਆ?
ਆਂਦੀ ਗਵਨ ਨੇ ਚੱਲ ਜਾਣਾ ਸੀ ਭਾਜੀ ਨੇ ਨਾਲ, ਤੇ ਇਹਨੇ ਮਾਤਾ ਨੇ ਨਹੀਂ ਜਾਣ ਦਿੱਤਾ ਆਂਦੀ ਨਾਲ ਲੈ- ਮੇਰੇ।
ਹਾਏ ਕੁੜੇ, ਮੈਂ ਤੇ ਆਪ ਮੁੰਡੇ ਨੂੰ ਤਰਲੇ ਲੈਂਦੀ ਰਹੀ ਆ ਵੀ ਮੈਂ ਨਾਲ ਚੱਲ, ਚੰਗੇ ਨਹੀਂ ਲੱਗੀਦਾ। ਇਹਨੂੰ ਚੰਗਾ ਭਲਾ ਪਤਾ ਤਾਂ ਹੈਗਾ ਮੇਰੇ ਬਾਰੇ ਵੀ ਉਹ ਤੇ ਆਪ ਉਹ ਗੱਲ ਤੜਪਣ ਡਈ ਆ ਵੀ ਇਹ ਨਾਲ ਨਹੀਂ ਗਿਆ।
ਤੇ ਉਹ ਤੇ ਮੈਂ ਚਾਹ ਦੇਣ ਗਈ ਤੇ ਉਹਨੇ ਕਿੰਨੀਆਂ ਕਿੰਨੀਆਂ ਗੱਲਾਂ ਕੀਤੀਆਂ ਵਾ, ਤੇ ਉਹਨੂੰ ਦੱਸ ਨਾ ਦਵੀਂ ਉਹਨੂੰ ਕਿ ਗੁਰਮੀਤ ਏਦਾਂ ਮੈਨੂੰ ਕਹਿਣ ਡਈ ਆਣ ਕੇ, ਹੋਰ ਮੇਰੇ ਦੁਆਲੇ ਹੋਵੇ ਉਹ ਤੇ ਘਰ ਦੇ ਵਿੱਚ ਲੜਾਈ ਪਵੇ। ਮਾੜੀ ਜਿਹੀ ਗੱਲ ਕਹੀਏ ਤੇ ਝੱਟ ਉਹ ਸਿਆਪਾ ਪਾ ਕੇ ਘਰ ਬਹਿ ਜਾਂਦੀ ਆ।
ਇਹਦੇ ਮੈਂ ਸਿਆਪੇ ਕਰਾਂ ਜਾ ਕੇ ਨਾਲ ਇੰਨੀ ਗਰਮੀ ਦੇ ਵਿੱਚ? ਤੂੰ ਵੀ ਚੰਗੀ ਨਹੀਂ ਤੇ Gurnam ਵੀ ਚੰਗਾ ਰਿਹਾ ਜਿਹੜੇ ਗਏ ਨਹੀਂ ਆ। ਤੇ ਕੋਈ ਗੱਲ ਨਹੀਂ, ਅਜੇ ਕਿਹੜਾ ਮੁੱਕ ਗਿਆ ਕੰਮ, ਅਜੇ ਚੌਥਾ ਆਉਣਾ, ਭੋਗ ਆਉਣਾ, ਤੇ ਕੋਈ ਨਹੀਂ ਜਾਂਦੀ ਰਵੇ ਕੱਲੀ ਬਾਂਹ ਲਮਕਾ ਕੇ ਤੇ ਇਹਨੂੰ ਲੱਗੂ ਪਤਾ ਵਾਵਾ ਉੱਥੇ ਬੇਇੱਜ਼ਤੀ ਕਰਵਾਊਗੀ ਫਿਰ। ਅੱਗੇ ਤੇ ਮਾੜੇ ਮੋਟੇ ਮੈਂ ਉਹ ਗੱਲ ਇਹਦਾ ਨੱਕ ਮੂੰਹ ਰੱਖ ਲਿਆ ਨਾਲ ਜਾ ਕੇ ਵੀ ਕਮ ਸੇ ਕਮ ਕੋਈ ਇਹ ਤੇ ਕਹੂਗਾ ਵੀ ਚੱਲ ਜੇ ਮੁੰਡਾ ਨਹੀਂ ਯਾਰ ਸੱਸ ਤੇ ਆਈ ਹੈ ਨਾ।
ਤੇ ਮੰਮੀ, ਉਹਦੇ ਨਾਲ ਨਾ ਹੁਣ ਗੱਲ ਕਰਿਓ, ਉਹਨੇ ਕਹਿਣਾ ਕਿ ਗੁਰਮੀਤ ਨੇ ਜਾ ਕੇ ਤੇ ਝੱਟ ਦੱਸਤਾ ਵਾ, ਕਹਿਣਾ ਚੁਗਲੀ ਕਰਤੀ ਆ।
ਨਹੀਂ ਨਹੀਂ ਕਰਦੀ, ਮੈਨੂੰ ਨਹੀਂ ਇਹੋ ਜਿਹੀਆਂ ਆਦਤਾਂ। ਚਾਹ ਪੀਤੀ ਸੀ ਵੀ ਕਿਤੇ ਸਿਰ ਪੀੜ ਹਟੂਗੀ, ਇਹਨੇ ਤੇ ਮੇਰੇ ਧੂਣੀ ਲਾਤੀ ਇਹ ਗੱਲਾਂ ਸੁਣਾ ਸੁਣਾ ਕੇ।
ਮੈਂ ਤੇ ਇਹਨਾਂ ਦੇ ਸਾਰੇ ਪਾਸੇ ਦਿੱਤੀ ਅੱਗ ਲਾ, ਤੇ ਮੈਂ ਰਹਿਣਾ ਮੂੰਹ ਦੀ ਮਿੱਠੀ, ਤੇ ਇਹਨਾਂ ਦੇ ਦਿਲਾਂ ਦੇ ਵਿੱਚ ਨਾ ਜ਼ਹਿਰ ਨਾ ਘੋਲੀ, ਤੇ ਗੁਰਮੀਤ ਕਿੰਨੇ ਕਹਿਣਾ ਮੈਨੂੰ।